ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਜਗਦੀਪ ਸਿੰਘ ਨੇ ਇੱਧਰ ਪਾਣੀ ਛੱਡਤਾ, ਪਰ ਆ ਪਾਣੀ ਦੇ ਲਾ ਸੋਰੇ ਵਾਲਾ ਜਿਹਦੀ ਵੀ ਕਹੇ ਜਾਇਆ ਹੈ ਸਾਰ ਹੈ।
ਬਹੁਤ ਦਿਨ ਬਾਅਦ ਚਲਾਈ ਮੋਟਰ। ਮੋਟਰ ਬਹੁਤ ਦਿਨ ਬਾਅਦ ਚਲਾਈ।
ਇਹਦਾ ਪਿਲੀ ਨਦੀ ਲੱਗਦੀ ਚੈਨ ਵਾਲੀ ਜਿਹੜੀ ਕਿਤਾਬਾਂ 'ਚ ਪੜ੍ਹੇ ਕਰਦੇ ਤੇ।
ਪੈਪਾਂ ਪੈਪਾਂ 'ਚ ਤਾਂ ਸੋਰਾ ਹੈਗਾ।
ਪੈਪਾਂ 'ਚ ਤਾਂ ਬਹੁਤ ਸੋਰਾ ਦੇਖ ਤੇਰੇ ਨੇ ਬੋਣੇ ਕਰਕੇ ਬੈੱਡ ਢਹਿਣੇ ਕਰਕੇ ਸਾਰੇ 'ਤੇ ਪਾਣੀ ਚੱਲਦਾ ਹੈ ਨਾ।
ਨਹੀਂ ਆ ਮੂਹਰੇ ਵਾਲੇ ਪਰੇ ਹੋਣਾ, ਗਾਹਾਂ ਵਾਲੇ 'ਤੇ ਫਰਕ ਪੈ ਜਾਣਾ।
ਦੇਖਦੇ ਆ, ਮੇਰੇ ਨਹੀਂ ਬੈੱਡਾਂ 'ਤੇ ਪਾਣੀ ਚੜਿਆ ਹੈਗਾ। ਤੇਰੇ ਆਏ ਆ ਵੀ ਸਲਾਬ ਛੇਤੀ ਚੜ ਜਾਣੀ। ਅੱਚੇ ਛਿੱਕ ਵੀ ਨਹੀਂ ਮਾਰਨ ਦਿੰਦਾ, ਕਹਿੰਦਾ ਦੇਖ ਲੈ ਛਿੱਕ ਲਾ। ਪਾਣੀ ਤਾਂ ਪੁੱਜ ਗਿਆ ਕਿਆਰੇ ਚ ਇੰਨੇ ਨੂੰ। ਆਪਣੇ ਵਾਲੀ ਪਨੀਰੀ ਵੀ ਵਧੀਆ ਐ ਤਾਂ ਯਾਰ,
ਇਹ ਇੱਕ ਨੰਬਰ ਆ।
ਆਈਏ ਵੀ ਥੋੜੀ ਛੋਟੀ ਆ।
ਛੋਟੀ ਆ ਬਾਈ, ਵੱਢ ਕੇ ਨਹੀਂ ਲਾਉਣੀ ਪਈ, ਇਹੀ ਆ ਤਾਂ ਕਿਆ ਤੋੜ ਕੇ ਉਹ ਬਾਕੀ ਤੋੜ ਕੇ ਲੱਗੀ ਆ ਕਿ ਨਹੀਂ।
ਹਾਂ, ਉਹ ਸਟੰਪ ਤਾਂ ਮਾਰਤੀ ਸੀ ਇਹਨੂੰ।
ਹਾਂ ਹਾਂ, ਇਹਦੇ ਦੋ ਲਾਈਨਾਂ ਤੱਕ ਮਾਰੀ ਵੀ ਆ।
ਕਿੰਨੇ ਪੰਪ ਲਾਏ ਤੇ?
ਚਾਰ
ਬਹੁਤ ਠੀਕ ਆ।
ਚਾਰ ਪੰਪ ਲਾ ਤੇ ਢਾਈ ਸੌ ਐਮ ਐਲ ਪਾ ਦੋ ਲੀਟਰ ਲਿਆ।
ਕਿੰਨੀ ਲਿਆ ਇਹਦਾ? ਆਹੋ, ਇੱਧਰ ਵੀ ਚਾਹੀਦੀ ਹੈ ਨਾ ਹਲੇ।
ਹੂੰ, ਉਹ ਚ ਵੀ ਮਾਰਦਾ ਨਹੀਂ ਜਿਹੜਾ ਰਹਿ ਵੀ ਗਿਆ ਮੈਂ।
ਹਾਂ ਹਾਂ, ਤੈਨੂੰ ਕਿਹਾ ਤਾਂ ਮਾਰਦੀ।
ਹਾਂ, ਸਾਰੇ ਚ ਮਾਰਦਾ ਨਹੀਂ।
ਹੂੰ, ਚੱਲ ਜਿਹੜਾ ਰਹਿ ਗਿਆ ਪੰਜ ਚਾਰ ਲਾਈਨਾਂ ਖਾਣ ਨੂੰ ਲਾ ਲਈ ਭਿੰਡੀਆਂ ਉਹਦੇ ਗਾਣੇ ਆਪ ਨੂੰ
ਭਿੰਡੀਆਂ ਤੇਰੇ ਕੋਲ ਤੇ ਹੀ ਤੋੜਨੀਆਂ, ਭਿੰਡੀਆਂ ਤੇਰੇ ਕੋਲ ਤੇ ਹੀ ਤੋੜਨੀਆਂ ਹੁਣ।
ਭਿੰਡੀਆਂ ਦਾ ਕੌਣ ਖਾਂਦਾ। ਠੀਕ ਹੈ ਠੀਕ ਹੈ ਚਾਚੇ।
ਹਾਂ,
ਨਾ ਲੱਗ ਜਾਣਾ। ਬਰੀਕ ਪਨੀਰੀ ਆਪਣੇ ਵਾਲੀ ਇਹ ਇੱਕ ਖਿੱਚ ਦੇਣਾ ਇਹਨੇ ਕੰਮ ਬਹੁਤ। ਇੱਕ ਉਧਰ ਜਾ ਕੇ ਖੇਤ ਵੀ ਛੋਟਾ ਹੋ ਜਾਣਾ।
ਮੇਰੀ ਤਾਂ ਸਲਾਹ ਵੀ ਅੱਜ ਜਿੰਨਾ ਲੱਗ ਗਿਆ ਇਹਨਾਂ ਤੇ ਉਨਾ ਹੀ ਲਾਉਣਾ ਬਸ, ਉਹਦੇ ਬਾਅਦ ਕੰਮ ਬੰਦ।
ਬਸ ਠੀਕ ਆ। ਹੂੰ, ਨਾ ਨਾ ਠੀਕ ਆ।
ਠੀਕ ਹੈ ਨੀ ਗੱਲ? ਜਿੰਨਾ ਅੱਜ ਲੱਗ ਗਿਆ,
ਅੱਜ ਤੀਆ ਦਿਨ ਆ।
ਜੀ।
ਅੱਜ ਦੀ ਆ ਅੱਜ ਜਿੰਨੀ ਲੱਗ ਗਈ, ਚਾਰ ਲਾ ਦੇਣ, ਪੰਜ ਛੇ ਲਾਈਨਾਂ ਲਾ ਦੇਣ, ਜਿੰਨੀਆਂ ਲਾਤੀਆਂ।
ਬਸ ਠੀਕ। ਹੂੰ
ਇਹਦੇ ਨਾਲ ਤਾਂ ਬਹੁਤ ਖਚਾਈ ਹੁੰਦੀ ਆ। ਆਹ ਲਾਈਨ ਤਾਂ ਦੋ ਮਿੰਟ ਲਾਇਆ ਇਹਨਾਂ ਨੇ।
ਹੂੰ ਗਈ ਸਰੇ ਇੱਕ ਬੈਠੇ ਦੇ ਇੱਕ ਲਾਈਨ ਨੂੰ ਆ ਨਾ,
ਹਾਂ ਹਾਂ,
ਉਹ ਫਿਰ ਅੱਧਾ ਅੱਧ ਜਿਹੇ ਚੋਂ ਬਹਿ ਜਾਂਦੇ ਆ।
ਉਹ ਤਾਂ ਹੈ ਹੀ ਆ।
ਉਹਦੇ ਨਾਲ ਫਾਇਦਾ ਇਹਨਾਂ ਨੂੰ।
ਨਾਲੇ ਉਹ ਵੀ ਹੱਥ 'ਚ ਆਈ ਜਾਂਦੀ ਆ ਪਨੀਰੀ, ਤਾਜ਼ੀ ਆ ਮੋਟੀ,
ਹੂੰ।
ਹਾਂ, ਨਾਲੇ ਇੱਕ ਸਾਫ਼ ਕਰਕੇ ਗੈਲ ਦੀ ਗੈਲ ਵਧੀਆ ਤਾਜੀ, ਫਰਕ ਤਾਂ ਹੈਗਾ ਤਾਜੀ ਦਾ।
ਸਾਫ਼ ਕਰਕੇ ਨਾਲ ਦੀ ਨਾਲ। ਹੂੰ,
ਪਾਣੀ ਲਾਦੀ ਹੁਣ ਇਹਨੂੰ ਵੀ ਛੇਤੀ ਉਹ।
ਪਾਣੀ ਅੱਜ ਨਾ ਕੱਲ੍ਹ ਨੂੰ ਲਾ ਦੂੰਗੇ ਬਸ।
ਹਾਂ, ਇੱਕ ਦਿਨ ਅਟ ਕੇ ਲਾ ਲਈ ਇਹਨੂੰ।
ਹਾਂ, ਇੱਕ ਦਿਨ ਹਟ ਗਿਆ।
ਸੱਜ ਸਟੰਪ ਸਪਰੇਅ ਕਰਕੇ ਕੱਲ੍ਹ ਨੂੰ ਸਵੇਰੇ ਇਹਨੂੰ ਭਰਦੀ ਬਸ।
ਹੂੰ, ਬਾਕੀ ਦੇਖ
ਦੇਖਣਾ ਕਿਆ ਬਾਕੀ ਪਰਲੇ ਨੂੰ ਛੱਡਦੀ, ਉਹਨੂੰ ਨਾ ਲਾਈ ਪਾਣੀ।
ਜਿਹੜੇ 'ਚ ਨਹੀਂ ਕਰਨ ਲਾਉਣਾ।
ਹੂੰ ਹੂੰ ਇਹਨੂੰ ਕਾਹਨੂੰ ਲਾਉਣਾ ਹੁਣ?
ਹਾਂ ਹਾਂ, ਇਹ ਵੀ
ਇਹਨੂੰ ਵੀਹ ਦਿਨ ਨੂੰ ਫੇਰ ਲੱਗਣਾ, ਪਿਆਜ਼ਾਂ ਨੂੰ ਫੇਰ ਲਾ ਦੂੰਗੇ। ਜੇ ਮੀਂਹ ਪੈ ਗਿਆ ਜਦਣ ਤੱਕ ਤਾਂ ਵੀ ਠੀਕ ਹੈ, ਨਹੀਂ ਪਿਆ ਤਾਂ ਨਾ ਸਹੀ।
ਹੂੰ ਹੂੰ
ਆ ਚੱਕਰ ਆ। ਲੋ ਜੀ, ਅੱਜ ਪੁੱਜਿਆ ਝੱਲੀਆਂ ਉੱਥੇ ਖੇਤ 'ਚ, ਜਿੱਥੇ ਉਦੋਂ ਸ਼ਾਮ ਨੂੰ ਤੁਰੇ ਤੇ ਜਾਂ ਐਕਸੀਡੈਂਟ ਹੋਇਆ ਤਾਂ ਇੱਥੇ ਉਦੋਂ ਪਰਚੀ ਲੱਦਦੇ ਤੇ ਇੱਥੇ ਤੇ ਫਿਰ ਗਏ ਤੇ ਉਧਰ ਨੂੰ ਯਾਦ ਹੋਇਆ ਤਾਂ ਮੈਂ ਚੱਲ ਉਧਰ ਦੇ ਬਾਅਦ ਅੱਜ ਆਏ ਆ ਝੱਲੀਆਂ ਦੇ ਖੇਤ 'ਚ। ਮੈਂ ਗੇੜਾ ਤਾਂ ਮਾਰ ਕੇ ਆਈਏ, ਦੇਖੀਏ ਕਿਆ ਕਹਿੰਦਾ। ਲੈ ਆ ਦਲੀਪ ਰੋਟੀ ਲੱਗਿਆ ਖਾਣ ਹੈ।
ਹੋਰ ਅਜੇ ਤਾਂ ਉੱਤੇ ਘੜੇ ਨਹੀਂ ਹੋਇਆ ਹੈਗਾ, ਗੱਲਾਂ ਤੁਸੀਂ ਊਂ ਮਰੀ ਜਾਂਦੇ ਆ। ਓ ਹਰਸ਼ਵੀਰ, ਇਹਨਾਂ ਦੇ ਘੜੇ ਨਹੀਂ ਹੋਏ, ਗੱਲਾਂ ਊਂ ਆਏ ਮਰੀ ਜਾਂਦੇ ਆ ਇਹ।
ਉਹ ਗੰਨਾ ਹੀ ਹਿਲਦਾ, ਕਿਆ ਕਰੀਏ, ਵਾਟਾ ਹੀ ਨਹੀਂ ਹਿਲਦਾ ਸਾਲਾ। ਦਸ ਵਜੇ ਤੇ ਖੁੰਝਾ ਜਿਹੀ ਵੱਢੀ ਜਾਂਦੇ ਆ ਸਾਲਾ, ਫੇਰ ਖੜੇ ਤਾਂ ਖੜਾ ਹੈ।
ਪੰਗਾ ਹੋਰ ਆ ਨਾ,
ਦੋ ਕੁ ਭਰੀਆਂ ਵੱਢਦੇ ਆ, ਉਨੀਆਂ ਕੀ ਛਿਲ ਦਿੰਦੇ ਆ ਵੀ ਸਾਲਾ ਵੱਢ ਲਓ ਇੱਕ ਵਾਰੀ ਨੂੰ।
ਆਹੀ ਤਾਂ ਪੰਗਾ ਏ। ਗਰਨ ਨਹੀਂ ਨਾ ਬੜੀ ਲਾਉਂਦੇ ਹੈਗੇ, ਬੜੀ ਗਰਨ ਲੱਗੀ ਹੋਵੇ, ਕਿੱਕਣਾ ਨਾ ਛਿੱਲ ਹੋਵੇ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਬੈਠਾ ਹੋ ਜਾ, ਪਿਆ ਹੀ ਲਟੀ ਜਾਂਦਾ ਧੁੱਪਾਂ 'ਚ। ਮੈਂ ਦੱਸਤਾ, ਤੂੰ ਕਹਿੰਦਾ ਲੱਦਣ ਲੱਗੇ ਆ ਇਹ।
ਕੌਣ? ਉਹ ਇਹਨਾਂ ਨੇ ਮੈਨੂੰ ਕਿਹਾ ਘੰਟੇ ਤੱਕ ਆ ਜੀ, ਜਾਤੇ ਵੀ ਡੇਢ ਘੰਟੇ ਬਾਅਦ ਟਰਾਲੀ ਲੈ ਕੇ ਆਇਆ ਮੈਂ।
ਹਾਂ ਲੈ, ਤੁਸੀਂ ਉਹ ਚਾਰ ਪਾਉਣਾ ਤੇ ਇਹਨੂੰ ਬਿਠਾਲ ਕੇ ਉਰੇ ਹਾਂ ਆਦਾ ਲੈ
ਮੈਂ ਵੀ ਘਰਾਂ ਕਿਆ ਕਰਨਾ ਤਾ, ਕੀ ਲੱਗਿਆ ਰਹਿੰਦਾ।
ਜਿਹਦਾ ਇਹ ਆਇਆ ਵਾ ਨਹੀਂ ਹੈਗਾ। ਦੂਆ ਕਿੱਥੇ ਆ ਉਹ ਦਾਦੂ ਜਿਹਾ? ਦੂਆ ਸ਼ੇਖਰ ਤਾਂ ਉਹ ਖੜਾ ਜਿਹੜਾ ਕਿ ਬੋਬ ਬੋਲਦਾ।
ਉਹ ਨਹੀਂ ਆਇਆ ਹੈਗਾ।
ਮੈਂ ਇਹਨੂੰ ਕਿਹਾ, ਮੈਂ ਕਿਹਾ ਹਰਸ਼ ਵੀ ਨੇ ਕੁੱਟਣਾ ਜਦੋਂ ਕੁੱਟਣਾ, ਪੁੱਛ ਲੈ ਇਹਨਾਂ ਨੂੰ। ਮੈਂ ਉਦੋਂ ਕਹਿ ਦਿੱਤਾ, ਮੈਂ ਕਿਹਾ ਇਹਨੇ ਹਰਸ਼ਵੀਰ ਦੇ ਕਟਾਈ ਖਾਣੀ ਹੈ, ਜਦੋਂ ਮਰਜ਼ੀ ਖਾ ਲਈ। ਮੈਂ ਉਹਨੂੰ ਕਹਿ ਦਿੱਤਾ ਤੈਨੂੰ, ਮੈਂ ਕਿਹਾ ਜਿਹੜੇ ਹਿਸਾਬ ਦਾ ਤੂੰ ਬੋਲਦਾ ਏ, ਬਹੁਤ ਬੋਲਦਾ ਉਹ, ਮੈਨੂੰ ਪਤਾ
ਆ ਮੈਂ ਦੇਖਿਆ ਉਹਦਾ ਨਾਂ ਵੀ ਦਲੀਪ ਹੈ, ਕਹਿੰਦਾ ਮੇਰਾ ਨਾਂ ਵੀ ਦਲੀਪ ਹੈ ਮੈਨੂੰ ਕਹਿੰਦਾ।
ਹੈ।
ਹਾਂ,
ਉੱਥੇ ਨਹੀਂ ਗਿਆ ਹੈਗਾ ਹਲੇ, ਜਾਣਾ ਉੱਥੇ ਸ਼ਾਮ ਨੂੰ ਜਾਊਂਗਾ ਜੇ ਲੱਦਣੀ ਆਪਣੇ ਵਾਲੇ ਟਰਾਲੇ 'ਤੇ ਲੱਦਣੀ ਆ ਉਹ।
ਉਹ ਕਿੰਨਾ ਕਿ ਨਿਕਲਿਆ ਹੋਊਗਾ ਗੰਨਾ ਉਹ ਉਹ ਸਟਰੈਂਚ ਵਾਲਾ
ਕਿਹੜਾ ਦੇਖਦੇ ਹੁਣ, ਵਾਢਾ ਲੱਗ ਗਿਆ ਜਗਦੀਪ ਦੇ।
ਚੰਗਾ ਬੀਜਿਆ ਵਾ ਤਾਂ ਗੰਨਾ ਦਾ ਉਹਨੇ ਪਹਿਲਾਂ ਦੀ ਬੀਜਿਆ ਵਾ ਸਾਰੇ ਇੱਕ ਸਾਰੇ।
ਹਾਂ
ਚੂਹਾ ਬਹੁਤ ਲਗਾ ਹੁਆ ਹੈ।
ਤੂੰ ਤਾਂ ਹੁਣ ਲੱਗਣਾ ਹੀ ਹੈ ਜਾਂ ਗਿਰ ਗਿਆ ਯਾਰ, ਕਰੀਏ ਕਿਆ ਹੁਣ। ਅੱਜ ਤਾਂ ਟਰਾਲੀਆਂ ਚੇਂਜ ਹੋਣੀਆਂ, ਤਿੰਨ ਟਰਾਲੀਆਂ ਚੇਂਜ ਹੋ ਗਈਆਂ ਅੱਜ। ਦੇਖ ਇੱਧਰ ਜਗਦੀਪ ਵਾਲੀ ਆਈ ਵੀ ਇਹਦੇ ਕੋਲ, ਇਹਦੇ ਵਾਲੀ ਮੇਰੇ ਕੋਲ ਜਾਣੀ, ਮੇਰੇ ਵਾਲੀ ਜਗਦੀਪ ਕੋਲ ਜਾਣੀ ਆ।
ਗੰਨਾ ਮਾਲਕ ਮਾਲਕ ਦਾ ਹੀ ਨਾਲੇ
ਗੰਨਾ ਮਾਲਕ ਮਾਲਕ ਦਾ ਲੈ ਕੇ ਸਭ ਨੇ ਆਪਣੀ ਆਪਣੀ ਟਰਾਲੀ ਜਾਣੀ ਆ, ਪਰ ਗੰਨਾ ਹੋਰ ਹੋਰ ਦਾ ਹੋਊਗਾ ਸਾਰਿਆਂ ਕੋਲ। ਲੈ ਕੇ ਸਾਰਿਆਂ ਨੇ ਆਪਣੀ ਆਪਣੀ ਟਰਾਲੀ ਜਾਣੀ ਆ, ਬਸ ਲੋਡ ਲੱਗ ਲੱਗ ਜਗ੍ਹਾ ਹੋਣੀ ਆ ਤਿੰਨੇ। ਲੱਦ ਤਾਂ ਉਰੇ ਵੀ ਲੈਂਦੇ ਆਪਣੇ ਵਾਲੀ ਬਾਰਾਂ ਫੁੱਟੀ ਉਰੇ, ਫਿਰ ਰਸਤਾ ਤੁਸੀਂ ਟਾਈਟ ਲੱਦਣੀ ਪੈਂਦੀ ਹੈ ਨਾ। ਮੈਂ ਕਿਹਾ ਵੀ ਚੱਲ ਉਰੇ ਬੜੀ ਠੀਕ ਆ ਚੌਦਾਂ, ਆਪਣੇ ਫਿਰ ਡੇਢ ਸੌ ਕੁਇੰਟਲ ਲੱਦਣੀ ਆ ਉੱਥੇ। ਫਿਰ ਮੈਂ ਕਿਹਾ ਇਹਦੇ ਵਾਲੀ ਠੀਕ ਆ ਚੱਲ ਪੰਦਰਾਂ,
ਰੋਡ ਪਰ ਹੀ ਲੱਦ ਆਉਣੀ ਇਹਦੇ ਪਰ ਜਿੰਨਾ ਮਰਜ਼ੀ ਪਾ ਲਓ ਉੱਥੇ ਤਾਂ, ਨਾਲੇ ਚੌੜੀ ਲੱਦ ਦੇਣੀ ਇਹਨਾਂ ਨੇ।
ਉਹ ਤਾਂ ਰੋਡ 'ਤੇ ਖੜਾ ਕੇ ਲੱਦ ਹੋਣੀ ਆ ਐਨ ਪੂਰੀ
ਇੱਕ ਸੌ ਸੱਠ ਪੈਂਹਠ ਕੁਇੰਟਲ ਲਦਾਈ ਕਿੰਨਾ ਲੈਣਾ
ਸੱਠ। ਉਹ ਤਾਂ ਹੁਣ ਇਹਨਾਂ ਦੇ ਘਾਣੇ ਪਰ ਆ,
ਛਿੱਲ ਦੇਣਾ ਇਹਨਾਂ ਨੇ ਕੱਲ ਨੂੰ ਤੇਰਾ।
ਜੇ ਸਾਰੇ ਹੀ ਜਾਉਂਗੇ ਫਿਰ ਤਾਂ ਸਾਜਰੀ ਲੱਦ ਦੂੰਗੇ।
ਸਾਰੇ ਹੀ ਲੈ ਕੇ ਜਾਈ
ਇਹ ਕਿੱਥੇ ਚਲੇ ਜਾਊ ਸਾਰੇ?
ਆਊਗਾ ਬੈਠਾ ਹੋਊਗਾ ਕਰਦਾ ਏ।
ਰੋਟੀ ਦੀ ਭੁੱਖ ਲੱਗੀ ਹੋਈ ਹੈ ਜੇ ਰੋਟੀ ਖਾਂਦਾ ਉਹ। ਹੁਣ ਅੱਜ ਦੇ ਲੈ ਦੋ ਪਾਸੇ ਕਰੇ ਵੇ, ਦੋ ਲੱਦਣੀਆਂ।
ਮੈਨੂੰ ਤਾਂ ਲੱਗਦਾ ਨਹੀਂ ਮੇਰਾ ਗੰਨਾ ਪੂਰਾ ਪਾਉਂਗੇ ਇਹ। ਦੋ ਸੌ ਭਰੀ ਉਰੇ ਹੋਈ ਆ, ਸੌ ਭਰੀ ਛਿੱਲਣੀ ਹਲੇ ਉੱਥੇ।
ਹਾਂ ਉੱਥੇ ਗੰਨਾ ਵਧੀਆ, ਇਹਨਾਂ ਨੂੰ ਟਾਈਮ ਨਹੀਂ ਲਾਉਣਾ, ਹਨੇਰਾ ਕਰ ਲੂੰਗੇ।
ਉਰੇ ਮਾੜਾ ਏ
ਉਰੇ ਹਜੇ ਫੇਰ ਵੀ ਥੋੜਾ ਜਿਹਾ ਉਹ ਆ ਗਿਰਿਆ ਵਾ ਟੇਢਾ ਮੇਢਾ, ਉੱਥੇ ਸਿੱਧਾ ਖੜਾ ਏ।
ਲੈ ਕਿੱਥੇ ਦਸ ਗੰਨਾ ਇਹਨੂੰ ਓਏ।
ਉੱਥੇ ਤਾਂ ਇਹਦੇ ਵਰਗੇ ਤਿੰਨ ਆ,
ਹਾਂ, ਇੱਕ ਗੰਨੇ ਦੇ ਤਿੰਨ ਬਣਨੇ ਉੱਥੇ।
ਫੇਰ ਉਰੇ ਆਉਣੇ ਆ, ਫੇਰ ਵੀ ਗਿਰਿਆ ਵਾ ਟੇਢਾ ਮੇਢਾ ਤਾਂ ਹੈਗਾ ਹੀ ਆ।
ਉਹ ਬੀਜਰ ਹੈ,
ਹਾਂ
ਉਹ ਤਾਂ ਅੱਸੀ ਕੁ ਭਰੀਆਂ ਹੀ ਬਹੁਤ ਆ ਜੇ ਦੋ ਸੌ ਆ ਹੋ ਗਈ
ਹਾਂ ਦੋ ਸੌ ਅੱਸੀ ਨੱਬੇ ਭਰੀ ਬਹੁਤ ਆ।
ਹਨਾ।
ਹੂੰ ਮੇਰੇ ਵੱਧ ਪਾਉਂਦੇ ਉਹਦੇ ਬੀਜੜ ਦਾ ਭਰੀ ਉਹਨਾਂ ਦੀ ਸੌਰੀ ਕੱਤਕੀ ਦੀ ਭਰੀ ਘੱਟੇ ਚਾਹੀਦੀ ਆ।
ਹੂੰ
ਹਾਂ ਮੁੜਿਆ ਆ ਦੋ ਕੁਇੰਟਲ,
ਤੈਨੂੰ ਕਿਆ ਕਿਹਾ ਤਾਂ ਮੈਂ, ਤੂੰ ਕਹਿੰਦਾ ਸੌ ਹੋ ਜੂਗੇ।
ਮੁੜਿਆ ਆ ਫੇਰ ਵੀ ਦੋ ਕੁਇੰਟਲ।
ਜੇ ਕਿਤੇ ਦੂਆ ਹੁੰਦਾ ਇਹਨਾਂ ਲੱਦਾ ਵਾ ਡੇਢ ਸੌ ਹੋਣਾ ਦਾ।
ਹਾਂ ਉਦਣ ਇੰਨੀ ਭਰੀ ਤਾਂ ਦੂਆ ਇੱਕ ਸੌ ਅਠਾਰਾਂ ਹੋਇਆ ਤਾਂ ਇਹ ਇੱਕ ਸੌ ਤੇਰਾਂ ਹੋ ਗਿਆ।
ਤੇ ਕਿੰਨਾ ਕੁ ਫਰਕ ਤਾਂ ਇਹ ਸਾਲਾ ਬਾਡਾ ਖੁੱਲਦਾ ਨਾ ਇਹਦਾ,
ਹਾਂ ਪੰਜ ਭਰੀਆਂ ਦੀ ਫਰਕ ਤਾਂ ਨਾ, ਸੌਰੀ ਪੰਜ ਕੁਇੰਟਲ ਦੀ ਫਰਕ ਪਿਆ, ਭਰੀਆਂ ਉਨੀਆਂ ਸੀ ਜਗ੍ਹਾ।
ਜਗ੍ਹਾ ਖੁੱਲਦੀ ਜ਼ਿਆਦਾ ਵੱਢ ਬਰਕਤ।
ਲੈ ਵੀ ਮੁੰਡਾ ਖੁਸ਼ ਹੋ ਗਿਆ ਲੰਬੜਦਾਰ, ਪਾਰਟੀ ਕਰਤੀ
पार्टी करेगा। हाँ,
ਨਾਲੇ ਕਹਿੰਦਾ ਕਰਤੀ ਦੇਖ ਲਾ
ਕਰਤੀ ਅੱਜ ਪਾਲਟੀ ਨਾ ਇਹਨੂੰ ਪੁੱਛ ਲੈ।
आज भी पार्टी किया, दो हजार का खर्चा किया है
ਫਿਰ ਦੋ ਹਜ਼ਾਰ ਰੁਪਏ ਚ ਬਸ।
ना। कहता है अगला वहाँ पाँच सौ निकल जाएगा ना, फिर वहाँ पेटी आप फिर देसी मुर्गा चलेगा
ਹਾਂ ਹਾਂ ਫਿਰ ਬਾਅਦ ਚ ਰੌਲਾ ਕਾਹਦੇ ਪਾਉਂਦਾ ਹੁੰਦਾ ਮੇਤੇ, ਇਹ ਕਰਤਾ ਉਹ ਕਰਤਾ, ਇੰਨੇ ਮਹਿੰਗੇ ਪੈ ਗਏ ਮੈਨੂੰ। ਹੁਣ ਫਿਰ ਦੇਖਦਾ ਪਾਰਟੀ ਕਰਨ ਲੱਗਾ ਫਿਰ ਭੁੱਲ ਜਾਂਦਾ ਹਨਾ।
ना।
ਇਹ ਤੇ ਤੁਸੀਂ ਰੁਪਈਆ ਊਂ ਘੱਟ ਲੈ ਲਿਆ ਕਰੋ, ਬਾਅਦ ਚ ਫਿਰ ਖੌਰੂ ਪਾਈ ਜਾਂਦੇ ਰੁਪਈਏ ਪਿੱਛੇ, ਥੋੜਾ ਵੀਹ ਦਿਨ ਗਾਹ ਪਈ ਗਿਆ ਜਦ ਆ ਪਿਆ ਨਹੀਂ ਪੁੱਛ ਲਾ।
कहाँ बीस दिन का आता है।
ਮੈਂ ਤਾਂ ਵਿੱਚ ਨੂੰ ਇਹਨੂੰ ਸੱਚੇ ਜਮਾ ਦਿੱਤਾ ਮੈਂ ਤਾਂ ਬੰਦੀ ਹੋਰ ਕਰ।
ਇਹ ਤਾਂ ਮੇਰੇ ਕੋਲ ਮੁੱਕਰੇ ਗਿਆ, ਕਹਿੰਦਾ ਮੈਂ ਤਾਂ ਬੰਦੇ ਕਰ ਲਏ, ਮੈਂ ਲੱਗਦਾ ਸਾਲਾ ਪੰਗਾ ਹੀ ਖੜਾ ਹੋ ਗਿਆ।
लेखा में रख दिया था।
ਆਹੋ ਲੈ ਵੀ ਮੁੰਡਾ ਖੁਸ਼ ਹੋਇਆ ਪਿਆ, ਕਹਿੰਦਾ ਮੇਰਾ ਪੰਜ ਸੌ ਸੱਠ ਕੁਇੰਟਲ ਦੀ ਐਵਰੇਜ ਬੈਠ ਗਈ ਹੈ
ਸੇਵਾ ਵੀ ਬਹੁਤ ਕਰੀ ਆ ਬਾਈ
ਇਹ ਖੇਤ ਦੀ। ਸੱਤ ਵਿੱਘੇ ਚੋਂ ਸੱਤ ਸੌ ਤਿਰਾਸੀ ਕੁਇੰਟਲ, ਅੱਸੀ ਕੁਇੰਟਲ ਆ ਲਾ ਲਿਆ, ਸੱਤ ਸੌ ਤਿੰਨ ਪਹਿਨਾ ਹੋ ਲਿਆ। ਉਹ ਆਹ ਐਵਰੇਜ ਲਾ ਲਈ, ਚੱਲ ਠੀਕ ਆ ਵਧੀਆ
ਮੁੰਡਾ ਤਾਂ
ਮੁੰਡਾ ਤਾਂ ਨਾ ਠੀਕ ਆ।
ਨਿਕਲਦਾ ਹੈਗਾ, ਇਹ ਜੀ ਗੱਲ ਨਹੀਂ, ਸੇਵਾ ਮੰਗਦਾ ਗੰਨਾ ਬਾਈ।
ਨਹੀਂ ਸੇਵਾ ਤਾਂ ਮੰਗਣੀ ਓ ਯਾਰ, ਸੇਵਾ ਕਹਿ ਲਏ ਆ, ਬਿਨਾਂ ਸੇਵਾ ਤੇ ਕਿਆ ਹੋਊ, ਕੁਛ ਵੀ ਨਹੀਂ।
ਹੁਣ ਇਹ ਵੀ ਆਪਾਂ ਮੰਨ ਕੇ ਚੱਲ, ਜਿਹੜਾ ਆਪਾਂ ਬਾਅਦ ਜਾ ਕੇ ਬੰਨੇ ਤੇ ਸਮਾਨ ਪਾਇਆ ਨਾ, ਜਿਹੜਾ ਤੈਂ ਕਿਹਾ ਤਾ, ਉਹ ਰਿਜ਼ਲਟ ਦੇ ਗਿਆ ਸਾਲਾ ਅਸਲੀ।
ਅੱਛਾ ਨਾਲੇ ਤੂੰ ਮੈਨੂੰ ਗਾਲਾਂ ਕੱਢੀ ਜਾਂਦਾ ਸਵੇਰ ਨਾ, ਨਾਲੇ ਤੂੰ ਮੈਨੂੰ ਗਾਲਾਂ ਕੱਢੀ ਜਾਂਦਾ ਸਵੇਰ ਤੇ ਸ਼ਾਮ ਤੱਕ।
ਹਾਂ ਉੱਧਰ ਵੀ ਉਹੀ ਦੇ ਗਿਆ ਪਰਾਂ। ਨਹੀਂ ਵਜਨ ਦੇ ਗਿਆ ਗੰਨਾ ਤਾਂ ਹੀ ਫਰਕ ਹੈ ਸਾਲਾ।
ਹਾਂ ਨਾ ਨਾਲੇ ਤੂੰ ਮੈਨੂੰ ਗਾਲਾਂ ਕੱਢੀ ਜਾਂਦਾ ਸਾਲਾ।
ਸਮਾਨ ਨਹੀਂ ਦੱਸਣਾ ਪਰ ਕਿਆ ਪਾਇਆ ਦਾ।
ਹਾਂ ਨਾਲੇ ਮੇਰੇ ਕਾ ਤੂੰ ਲੜੀ ਜਾਂਦਾ ਹੈ, ਦੇਖ ਲੈ।
ਹੁਣ ਮੈਨੂੰ ਹੋਰ ਸਲਾਹ ਦੇ ਤੂੰ, ਬੂਟੇ ਨਹੀਂ ਲਾਉਣੇ ਐਤਕੀ, ਕੈਂਸਲ ਕਰਤੇ।
ਹਾਂ ਹੂੰ ਉੱਥੇ ਹਾਂ
ਹਾਂ ਬਾਪੂ ਕਹਿੰਦਾ ਜੇ ਨਿਮਾਣ ਵਿਕ ਗਿਆ ਨਿਮਾਣ ਲਾ ਦੂੰਗੇ ਇੱਕ,
ਹੂੰ
ਠੀਕ ਆ। ਤੇ ਉੱਥੇ ਅਠਾਰਾਂ ਬੀਜਾਂ ਕਿ ਪਚਾਸੀ ਬੀਜਾਂ ਉਹ ਖੇਤ 'ਚ
ਵੈਰਾਈਟੀਆਂ ਦੋਹੇ ਠੀਕ ਆ, ਪਚਾਸੀ ਵੀ ਠੀਕ ਆ।
ਇੱਥੇ ਵੀ ਬੀਜਣੀ ਨਾ ਇੱਕ ਵੈਰਾਈਟੀ, ਉੱਥੇ ਬੀਜਣੀ, ਉਰੇ ਬੀਜਣੀ।
ਬਸ ਫਿਰ ਇੱਕ ਇੱਕ ਚੇਂਜ ਕਰ ਲਾ,
ਉਰੇ ਪਚਾਸੀ ਬੀਜਾਂ ਕਿ ਅਠਾਰਾਂ ਬੀਜਾਂ? ਉਰੇ
ਜਿੱਧਰ ਤੈਨੂੰ ਸੂਰ ਵੱਧ ਲੱਗਦਾ ਉੱਧਰ ਪਚਾਸੀ ਨਾ ਬੀਜੀ, ਉੱਧਰ ਸੂਰ ਜ਼ਿਆਦਾ, ਉਰੇ ਪਚਾਸੀ ਬੀਜ ਲਾ, ਉਰੇ ਸੂਰ ਨਹੀਂ ਹੈਗਾ, ਉੱਧਰ ਸੂਰ ਦਾ ਖਤਰਾ ਹੈ,
ਉਰੇ ਪਚਾਸੀ ਬੀਜ ਦਿੰਦੇ ਆ, ਉਰੇ ਸੂਰ ਨਹੀਂ ਹੈਗਾ। ਹਾਂ ਉੱਥੇ ਅਠਾਰਾਂ ਬੀਜ ਦਿੰਦੇ ਆ, ਉਰੇ ਪਚਾਸੀ
ਉੱਥੇ ਅਠਾਰਾਂ ਬੀਜ ਲਾ। ਹੂੰ ਚੱਲ ਠੀਕ, ਲੰਬੜਦਾਰ ਖੁਸ਼ ਕਰਤਾ ਫਿਰ।
ਨੰਬਰ ਪਚਾਸੀ ਬੀਜ ਦਿੰਦੇ। ਹਾਂ
ਮੈਂ ਲੰਬੜਦਾਰ ਖੁਸ਼ ਆ, ਉਹਦੇ ਖੜਾ ਹੱਸੀ ਜਾਂਦਾ, ਦੰਦ ਕੱਢਦਾ।
ਚੱਲ ਕਿਤੇ ਨਹੀਂ ਕੱਟ ਦੇਣੇ ਬਸ, ਹੁਣ ਇਹਨਾਂ ਨੇ ਲੱਗ ਜਾਣਾ ਆ ਗਏ।
ਹਾਂ ਚੱਲ ਠੀਕ ਆ।
ਲੰਬੜਦਾਰ, ਉਹ ਲੰਬੜਦਾਰ, ਆ ਗੰਨਾ ਮੈਂ ਸੀੜ ਕੇ ਗਿਆ ਤਾ, ਇਹਦੇ
पहले ना सब
ਆਦੇ ਪੱਟੇ ਪੇ ਮੇੜੇ ਆ ਦੇਖ ਪਏ, ਆ ਦੇਖ ਉਸ ਤਰ੍ਹਾਂ ਹੀ ਖੜੇ ਆ।
ਇਹਨੇ ਕੋ ਕਲੇਸ਼ ਕਰਿਆ, ਕਹਿੰਦਾ ਮੇਰਾ ਗੰਨਾ ਪੜਤਾ ਤੈਂ ਲੈ।
देखिए, कुलदीप से भी चिरा हुआ कितना निकल रहा है अभी, बीजल जैसा है एकदम,
ਫੇਰ
ਫਰਕ ਤਾਂ ਸੀੜੇ ਉਹਦਾ ਮਿੱਟੀ ਲੱਗਦੀ ਫੁੱਟਦਾ ਗੰਨਾ।
फर्क पड़ जाता है इसे।
ਇਹ ਹੈ ਲੜ ਪਿਆ ਮੇਰੇ ਕਾ, ਕਹਿੰਦਾ ਸਰ ਲੈਤਾ ਹੈ, ਕਹਿੰਦਾ ਟਰੈਕਟਰ ਚੜਾਤਾ।
ਦੇਖੀ ਪੰਮੇ ਬਾਈ ਉਰੇ ਆਈ ਆ, ਦੇਖੀ ਕਿੰਨ- ਕਿੰਨਾ ਉੱਚਾ ਵੱਢਿਆ ਪਿਆ।
ਉਹ ਫਿਰ ਉੱਚਾ ਤਾਂ ਵੱਢ ਹੋ ਜਾਂਦਾ ਕਿ ਉੱਚਾ ਨੀਵੇਂ ਦਾ ਤਾਂ ਕੋਈ ਚੱਕਰ ਨਹੀਂ, ਪਰ ਗੰਨਾ ਨਾ ਜਿਹੜਾ ਮੂਢਾ ਜ਼ਰੂਰ ਸੀੜੋ, ਬੀਜਣ ਨੂੰ ਨਾ ਇੰਨਾ ਸੀੜੋ ਜੇ।
ਆਪਣੇ ਹਲੇ ਮਿੱਟੀ ਨਹੀਂ ਦੀ ਲੱਗੀ ਸਵਾਰ ਕੇ ਇਹਨੂੰ ਡਾਕਰ ਤਾਂ ਇਹ।
ਹਾਂ, ਫੇਰ ਡਾਕਰ ਜ਼ਿਆਦਾ ਤਾਂ
ਹੂੰ
बीजल में चल जाता, मुड्डा वाला में ना चीरना चाहिए।
ਨਹੀਂ, ਜੇ ਬੀਜਣ ਸੀੜਨਾ ਵੀ ਹੈ ਨਾ, ਫਿਰ ਉਹਦੀ ਉੱਪਰ ਤੇ ਕਟਾਈ ਹੋਣੀ ਚਾਹੀਦੀ ਆ।
ਉਹ ਗੰਨਾ ਬਹੁਤ ਵਧੀਆ ਸੀਡ ਹੋਊਗਾ ਓਏ, ਉਹ ਗੰਨਾ ਵਧੀਆ ਸੀਡ ਹੋਊਗਾ,
ਹਾਂ, ਉਹ ਤਾਂ ਰੇਤਲੀ ਜ਼ਮੀਨ ਆ, ਉਹ ਤਾਂ ਐ ਵਧੀਆ।
ਉਹ ਮਿੱਟੀ ਐ ਲੱਗਣੀ ਨਾਲ, ਉਹ ਵਧੀਆ ਐ ਨਾ। ਮੈਂ ਪਹਿਲਾਂ ਰੇਹ ਰੂ ਪਾ ਕੇ ਤਿਆਰ ਕਰ ਲੈਣਾ, ਫਿਰ ਉਹ ਤੋਂ ਬਾਅਦ ਜਦ ਸੀਡ ਨਾ ਫਿਰ ਨਹੀਂ ਛੇੜਨਾ ਮੁੜ ਕੇ।
ਫੇਰ ਕਿਆ ਕਹਿੰਦੇ ਛੇੜਨਾ।
पहले चलता था कि नहीं, पहले तो यही चलता था चिराई सब में, यहाँ से लेते लाटा तक कढ़ाई किए हैं सब में से जैसे मुद्दा हो गया उसको चार चीरना है,
ਹਾਂ ਹਾਂ, ਮੈਂ ਪਿਛਲੇ ਸਾਲ ਟਰੈਕਟਰ ਦਾ ਕਿੰਨਾ ਵਧੀਆ ਸੀਡ ਹੋਇਆ ਤਾ।
ਹੁਣ ਮੇਰੀ ਗੱਲ ਸੁਣ ਬਾਈ, ਹੈ ਪੰਮੇ ਬਾਈ,
चिराई कराता है।
ਹੂੰ
ਹੁਣ ਆਪਾਂ ਕਹੀ ਜਾਂਦੇ ਵੀ ਸਟ੍ਰੈਚ ਵਿਧੀ ਵਾਲਾ ਗੰਨਾ ਏ ਵਧੀਆ ਨਿਕਲਦਾ, ਚੱਲ ਮੈਂ ਨਹੀਂ ਕਹਿੰਦਾ ਨਹੀਂ ਨਿਕਲਦਾ।
ਹੂੰ ਹੂੰ
ਉਹ ਸਾਲਾ ਇਹ ਤੇ ਉੱਪਰ ਇਹ ਕਿਹੜਾ ਥੋੜਾ ਨਿਕਲਿਆ ਹੁਣ ਜੇ ਦੇਖਿਆ ਜਾਵੇ,
ਉਹ ਵੀ ਨਿਕਲੂਗਾ, ਟਰੈਂਚ ਵਾਲਾ ਵੀ ਵਧੀਆ ਗੰਨਾ ਹੁੰਦਾ।
ਇਹ ਕਿਹੜਾ ਘੱਟ ਨਿਕਲਿਆ ਫਿਰ?
ਉਹ ਘੱਟ ਤਾਂ ਨਹੀਂ ਨਿਕਲਿਆ ਹੈਗਾ ਜ਼ਮੀਨ ਪਰ ਵੀ ਅੱਜ ਤੱਕ ਕਦੇ ਗੰਨਾ ਤਾਂ ਲੱਗਿਆ ਨਹੀਂ। ਇਹ ਚੀਜ਼ ਦਾ ਹੀ ਬਹੁਤ ਫਰਕ ਆ,
ਫੇਰ ਵੀ ਯਾਰ ਉਹ ਤਾਂ ਤੇਰੀ ਗੱਲ ਮੈਂ ਮੰਨ ਗਿਆ,
ਸਮਝ ਗਿਆ?
ਸਾਲਾ ਨਿਕਲਿਆ ਬਹੁਤ ਆ ਗੰਨਾ।
ਨਹੀਂ, ਗੰਨਾ ਸੀੜੋ ਜ਼ਰੂਰ, ਮੁੰਡੇ ਨੂੰ ਜ਼ਰੂਰ ਸੀੜੋ, ਬੀਜਣ ਨੂੰ ਸੀੜੋ, ਪਰ ਮਿੱਟੀ ਪੱਟੋ।
ਇੱਕ ਸਪਰੇਆਂ ਪਰ ਇਹਦੇ 'ਚ ਮੈਂ ਬਟਾ
ਇੱਕ ਹੋਰ ਜਿਹੜੀ ਇਹ ਕਟਾਈ ਹੈ ਨਾ, ਆਹ ਇਹ ਨੀਵੀਂ ਚਾਹੀਦੀ ਆ ਬੀਜਣ ਦੀ।
ਤੇ ਹੁਣ ਹੋਰ ਦੱਸਾਂ ਤੈਨੂੰ ਇੱਕ, ਇਹਦੇ 'ਚ ਇੱਕ ਵਾਰ ਤਾਂ ਬਟਾਕੋ ਪਾਈ ਆ, ਉਹਦੇ ਬਾਅਦ ਫਿਰ ਫਟੇਰਾ ਵੀ ਪਾ ਲਈ ਇਹਦੇ 'ਚ,
ਫਿਰ ਸਮਾਨ ਇੰਨਾ ਪਾਉਣਾ ਹੁਣ ਅਸੀਂ ਥੋੜ੍ਹਾ ਰੀਸ ਕਰ ਸਕਦੇ ਹਾਂ।
ਦੋਹੇ ਤਾਂ ਚੀਜ਼ਾਂ ਪਾਈਆਂ ਹੋਈਆਂ ਮੈਂ, ਬਟਾਕੋ ਵੀ ਪਾਈ ਵੀ, ਫਟੇਰਾ ਵੀ ਪਾਈ ਹੋਈ ਆ।
ਅੱਛਾ ਬਸ,
ਇੱਕ ਜਿਹੜਾ ਬਾਅਦ ਮੈਂ ਤੈਂ ਸਮਾਨ ਦਿੱਤਾ ਤਾ ਉਹ ਵੀ ਪਾਇਆ ਐਂਡ 'ਚ,
ਅੱਛਾ ਠੀਕ ਆ, ਚੱਲ ਠੀਕ ਆ, ਠੀਕ ਆ ਜੀ, ਠੀਕ ਆ, ਸੌਰੀ ਸਰ, ਠੀਕ।
ਉਹਨੇ ਗੰਨਾ ਬਣਾਤਾ ਫਿਰ। ਆਦੇ ਗਾਉਂਡ ਕਿੰਨਾ ਫੁੱਟਿਆ ਵਾ ਥੱਲੇ ਦੇ, ਉੱਪਰ ਥੱਲੇ ਦੇ ਆਗ ਹੈ ਨਹੀਂ।
ਫੇਰ ਰੱਖ ਲਾ, ਫੇਰ ਰੱਖ ਲੈ ਨੇ, ਫੇਰ ਫੁੱਟਿਆ ਆਉਣਾ।
ਆ ਬਾਪੂ ਦਾ ਕਹਿੰਦਾ ਰੱਖ ਲੈ, ਮੈਂ ਕਿਹਾ ਇਹਨਾਂ ਨੇ ਦੁਖੀ ਹੋਣਾ ਗਾਂ ਨੂੰ ਵੱਢਣੇ ਨੂੰ, ਇਹਨੇ ਕਿਤੇ ਥੋੜਾ ਫੁੱਟਣਾ ਏ, ਬਹੁਤ ਫੁੱਟਣਾ ਏ। ਆ ਸਾਰੀ ਅੱਖਾਂ ਇਹਦੀ ਫੁੱਟਣੀ ਆ, ਹਾਂ ਚੱਲੀਆਂ ਹੋਈਆਂ ਦੇਖ,
ਹਾਂ ਹਾਂ, ਫੁੱਟਿਆ ਆਉਣੀ।
ਝੂੰਡ ਜੀ ਬਣ।
ਲਓ ਜੀ, ਜਗਦੀਪ ਦੇ ਖੇਤ 'ਚ ਪਹੁੰਚ ਗਏ ਹੁਣ ਪਰਚੀ ਲਦਾਉਣ ਵਾਸਤੇ, ਕਿਉਂਕਿ ਅੱਜ ਟਰਾਲਿਆਂ ਦੀ ਅਦਲਾ ਬਦਲੀ ਚੱਲਦੀ ਆ ਸਾਰੀ। ਉਹ ਕੋਈ ਟਰਾਲਾ ਕਿਧਰੇ ਆ, ਕੋਈ ਕਿਧਰੇ ਆ। ਜਗਦੀਪ ਦੀ ਮੈਂ ਪਰਚੀ ਲਦਾਉਣੀ, ਜਗਦੀਪ ਵਾਲੇ ਪਰ ਹਰਸ਼ਵੀਰ ਦੀ ਲੱਦ ਹੋਣੀ, ਹਰਸ਼ਵੀਰ ਵਾਲੇ ਪਰ ਮੇਰੀ ਪਰਚੀ ਲੱਦ ਹੋਣੀ ਆ। ਇਹਦੇ ਕਰਕੇ ਅੱਜ ਦਾ ਟਰਾਲਿਆਂ ਦੀ ਅਦਲਾ ਬਦਲੀ ਹੋਈ ਆ, ਪਰ ਪਾ ਕੇ ਸਾਰਿਆਂ ਨੇ ਆਪਣੇ ਆਪਣੇ ਲੈ ਜਾਣੇ ਆ, ਗੰਨਾ ਇੱਕ ਦੂਜੇ ਦਾ ਹੋਊਗਾ। ਕਰੀਏ ਕਿ ਮੈਂ ਡੇਢ ਸੌ ਲੱਦਣੀ, ਫਿਰ ਮੇਰੇ ਵਾਲੇ ਪਰ ਡੇਢ ਸੌ ਲੱਦਣੀ ਦੀ ਹੋਣੀ ਛੋਟਾ ਤਾਂ। ਜੇ ਜਗਦੀਪ ਵਾਲੇ ਪਰ ਲੱਦਦਾ ਫਿਰ ਵੀ ਚਲੋ ਆਏਂ ਤਾਂ ਵੀ ਹਰਸ਼ਵੀਰ ਨੂੰ ਕਿਹਾ, ਹਰਸ਼ਵੀਰ ਕਹਿੰਦਾ ਮੈਂ ਲੱਦੂੰਗਾ ਡੇਢ ਸੌ। ਮੈਂ ਚੱਲ ਤੂੰ ਲੱਦ ਲੈ ਫੋਰ ਬਾਈ ਫੋਰ ਪਰ ਲੋਟ ਰਹੂੰਗੀ ਤਾਂ ਫਿਰ ਕਿਹਾ ਤੁਹਾਨੂੰ, ਨਹੀਂ ਤਾਂ ਜਗਦੀਪ ਵਾਲੇ ਪਰ ਵੀ ਲੱਦ ਹੋ ਜਾਣੀ ਦੀ। ਐਂ ਤਾਂ ਲੱਗੇ ਹੁਣ ਬੰਦੇ ਲੱਦਣ, ਕਹਿੰਦੇ ਡਾਲਾ ਵਿੱਚ ਭਰ ਲਈਏ। ਮੈਂ ਕਿਹਾ ਭਰ ਲਓ।
ਹਾਂ ਮੋਟੂ, ਇਹ ਦੂਏ ਤਰ੍ਹਾਂ ਬੀਜਿਆ ਵਾ ਬੈੱਡ ਵਾਲਾ,
हाँ जी। हाँ, बहुत तगड़ा गाना है, बहुत मोटा मोटा, हसबीर से भी बहुत मोटा है।
ਉਹਦੇ ਵਾਲਾ ਗੰਨੇ ਤਕੜਾ ਉਹਦੇ ਵਾਲੇ ਨਾਲੋਂ।
हाँ, उससे बहुत मोटा है। ये होगा चार साढ़े तीन किलो ये गन्ना।
ਹੂੰ
देख लीजिए कितना मोटा मोटा है।
ਨਾ ਗੰਨਾ ਤਾਂ ਮੋਟਾ ਮੈਂ ਦੇਖ ਲਿਆ, ਪਰ ਇਹ ਬੀਜਿਆ ਬੈੱਡਾਂ ਵਾਲਾ ਤਾਂ ਇਹਦੇ ਵਿੱਚ ਵੀ ਕੁਛ ਨਹੀਂ ਬੀਜਿਆ ਹੈਗਾ।
देखिए अभी एक भी बीघा नहीं कटाया, एक टलारी माल हो गया।
ਐ ਤੇ ਪਿਛਲੀ ਵਾਰ ਤਾਂ ਆਪਾਂ ਇਹਨੇ ਆਵੇਤੀ ਦਾ ਆਪਾਂ ਪਿਆਜ਼ ਲਾਤੇ, ਪਿਛਲੀ ਵਾਰ ਤਾਂ ਇਹਨੇ ਕੋਈ ਲਾਇਆ ਵੀ ਨਹੀਂ ਤੋਰੇ
हाँ जी।
ਨਾ। ਗੰਨਾ ਤਾਂ ਵਧੀਆ ਮੋਟਾ, ਹੁਣ ਗਿਰ ਗਿਆ,
हाँ गिर गया, वजन के लिए गिर गया है।
ਗਿਰ ਕੇ ਹੁਣ ਚੂਹਾ ਪੈ ਗਿਆ।
हाँ
ਜਿਹੜਾ ਚੂਹਾ, ਇਹ ਚੂਹਾ ਤੰਗ ਕਰਦਾ।
गाना देखिए ना, एक पुली चका चके नहीं होता है।
ਹਾਂ ਤੇਰੇ ਤਹੀਂ ਚੱਕਣੀਆਂ ਹੁਣ ਸਿਰ 'ਤੇ ਬੰਨ ਲਿਆ ਤਾਂ
हो हमर दस्ताना कहाँ रहा?
ਚੱਕ ਲਿਆ। ਚੱਲ ਦੇਖੀਏ।
पानी पीले है ना।
ਉਹਦਾ ਮੂਢੇ ਕਰਕੇ ਥੋੜਾ ਜਿਹਾ ਫਰਕ ਪੈ ਗਿਆ, ਬੀਜੜ ਉਹਦਾ ਵੀ ਵਧੀਆ ਉਰਲੇ ਪਾਸੇ।
हाँ उहे हाँ उहे उहे हाँ उहे हाँ।
ਉਹ ਮੂਢਾ ਹੈ ਨਾ, ਫੇਰ ਵੀ ਸਾਢੇ ਪੰਜ ਸੌ ਟੱਪ ਗਿਆ ਉਹ।
इसका भी छह सौ जाएगा।
ਲੱਭਿਆ ਯਾ ਛੇ ਸੌ ਜਾਏਗਾ, ਸਾਢੇ ਪੰਜ ਸੌ ਕੇ ਵੀ ਹੋਣਾ।
ना ना, उसका तो बहुत ज्यादा तगड़ा है गन्ना है।
ਹਾਂ
ये कितना होगा ये खेत? आधा किला,
ਅੱਧੇ ਕਿੱਲੇ ਥੋੜਾ ਜ਼ਿਆਦਾ ਹੋਊ ਬਸ।
आधा किला से थोड़ा ज्यादा है, इसमें तीन टेलारी माल होगा, तीन टेलारी से ऊपरे होगा।
तीन लाख के ऊपर हो जाए। हाँ कहाँ बढ़ाया
यही सीधा करेंगे तो एक टेलारी हो जाएगा।
ਉਹੀ ਤਾਂ ਹੈ, ਸਿੱਧ ਜੇ ਸਿੱਧਾ ਵੱਢ ਲੈਂਦੇ ਫੇਰ ਪਤਾ ਲੱਗ ਜਾਣਾ ਤਾਂ ਕਿੰਨੀ ਜਗ੍ਹਾ ਵੱਢ ਹੋਈ ਆ।
हाँ
ਤੁਸੀਂ ਅੱਧਾ ਤਾਂ ਉਧਰ ਵੱਢਤਾ, ਅੱਧਾ ਉਧਰ ਵੱਢਤਾ।
भैया को ले ला एगो।
ਬਸ ਤੀਹ ਇਕੱਤੀ ਕਰਮ
ਕਿੰਨੀਆਂ ਹੋਈਆਂ?
ਇਕੱਤੀ ਲਾ ਤੂੰ।
ਇਕੱਤੀ ਦੂਣਾ ਡਬਲ ਪਾਈਆਂ।
ਹਾਂ
ਹੁਣ ਆਈ ਨੂੰ ਮਿਣ ਕਿੰਨੀਆਂ?
ਮੇਰੀ ਕਰਮ ਵੀ ਬੜੀ ਥੋੜੀ।
ਹਾਂ ਕੋਈ ਨਹੀਂ, ਪਿੱਛੇ ਤੇ ਸ਼ੁਰੂ ਕਰ।
ਆਹੋ ਕਰਨਾ ਉਹ ਅੱਗੇ ਬੜੀਆਂ ਖੜਦੀਆਂ ਦੋ
ਭਰੀਆਂ ਕਿ ਉਹ ਮਿਲ ਲਾ ਪਹਿਲਾਂ, ਅੰਦਾਜ਼ਾ ਤਾਂ ਲਾ ਲਈਏ ਵੀ ਇੰਨੀ ਜਗ੍ਹਾ ਹੋਊਗੀ। ਹਾਂ ਸ਼ੁਰੂ ਕਰਦੇ ਇੱਥੇ ਤੇ
ਇੱਥੇ ਜੇ ਤੇ ਜਾਓ
ਪਿੱਛੇ ਜਿੱਥੇ ਤੇ ਸਿਆਲ ਸ਼ੁਰੂ ਹੁੰਦਾ ਬਸ। ਹਾਂ ਚੱਲ ਕੋਈ ਨਹੀਂ, ਗਿੱਠ ਖੰਡ ਦਾ ਕੁਛ ਨਹੀਂ, ਮੜੀ ਕਲਮ ਬੜੀ ਰੱਖ। ਹਾਂ ਬਸ, ਜੇ ਮਲਕੀਤ ਹੀ ਹੁੰਦਾ ਉਹਨੇ ਕੱਦਾ ਮਿਣ ਕੇ ਹੋ ਜਾਣਾ ਤਾਂ ਹੁਣ ਨੂੰ। ਦੇਖੀ ਨੀ ਮੋਟੂ ਤੇ ਬਣਾ ਦੇ।
नहीं बड़ा पचास किलो ना होगा।
ਮੋਟੂ ਇੱਧਰ ਵੀ ਪਾਰਟੀ ਹੋ ਜਾਣੀ, ਉੱਧਰ ਤਾਂ ਹੋ ਗਈ ਹਰਸ਼ਵੀਰ ਕੀ ਨਹੀਂ ਦੋ ਹਜ਼ਾਰ ਦੀ।
आज करेगा सरदार पाल्टी।
ਆ ਹਰਸ਼ਵੀਰ ਤਾਂ ਅੱਜ ਰਗੜਤਾ ਤੁਸੀਂ ਉਹਨਾਂ ਨੇ। ਪੈਂਤੀ ਹੋ ਗਈਆਂ।
ਪੈਂਤੀ ਲਾ ਲਾ, ਪਤਾ ਨਹੀਂ ਹੁਣ ਉਹ ਅੱਗੇ ਦਾ ਗਿਰਿਆ ਵਾ ਯਾਰ ਵਿੱਚ
ਉਹ ਚੱਲ ਇੰਨੀਆਂ ਕਿ ਲਾ ਲਾ। ਇੱਧਰ ਨੂੰ ਕਿੰਨੀਆਂ ਲਾਈਆਂ ਫਿਰ? ਪੈਂਤੀ ਬਾਈ ਦਸ
ਤੀਹ ਲਾ।
ਹੈ ਇੱਧਰ ਨੂੰ।
ਕਿੱਧਰ ਨੂੰ ਵੱਢ ਹੋ ਗਿਆ, ਇਹਦਾ ਵੱਢ ਹੋ ਗਿਆ।
हाँ सीधा मानना लीजिए, यहाँ से कट होगा मत बहुत नहीं।
ਜਿਹੜਾ ਵੱਢ ਹੋ ਗਿਆ ਉਹ ਵੀ ਦੇ ਕਿੰਨਾ ਏ, ਉਹ ਵੀ ਪਾ। ਆ ਜਿੱਥੇ ਭਰੀਆਂ ਚੱਕ ਕੇ ਉੱਥੇ ਤੱਕ ਪਾ ਲਾ ਬਸ।
ਦਸ ਕੁ ਹੋਣੀਆਂ ਮੈਨੂੰ ਲੱਗਦੀ। ਆ ਵੀ ਦੇਖਦੇ ਕਿੰਨੀ ਜਗ੍ਹਾ ਬਣਦੀ ਆ। ਬੇ
ਦਸ ਬਣਦੀਆਂ, ਦਸ ਤੇ ਤਾਂ ਘੱਟੇ ਵੱਢ ਹੋਈ।
ਵਿੱਚ ਇੱਕ ਬੰਦਾ ਆਗ ਚੱਕੀ ਫਿਰੀ ਜਾਂਦਾ।
ਨੌ ਕਰਮਾ ਵੱਢ ਹੋਈਆਂ ਸਮਝ ਲਓ ਲਗਭਗ। ਉਹਦੇ ਭਰੀ ਕਹੇ ਜੀ ਆਉਣੀ ਜਿਹੜੀ ਉਹ
ਉਹ ਦੇਖ, ਇਹ ਬੈਠਿਆ ਭਾਈ ਸਾਡਾ ਜੀ ਵਿੱਘੇ ਵਿੱਚੋਂ ਇੱਕ ਵਿਸਵਾ ਉੱਪਰ ਲਾ ਲਓ, ਇੱਕ ਸੌ ਦਸ ਪੰਦਰਾਂ ਕੁਇੰਟਲ ਹੋ ਜਾਣਾ ਤਕਰੀਬਨ। ਬੈਠ ਕੇ ਤੇਰਾ ਪੰਜ ਸੌ ਦੀ ਐਵਰੇਜ ਆ ਜਾਣੀ।
ज्यादा छह सौ आएगा।
ਦਸ।
ਐਂ ਕਰ ਪੰਜ ਸੌ ਦੇ ਪੈਸੇ ਦੇ ਜਾ, ਛੇ ਸੌ ਤੂੰ, ਸੌ ਦੇ ਤੂੰ ਰੱਖ ਲਾ।
हाँ तो आप ही बोलते तो तीन सौ में रख लो, आ हो गया चार सौ तीस।
ਤੈਂ ਰੱਖਿਆ ਫਿਰ? ਉਹ ਰੱਖਿਆ ਤਾਂ ਹੈ ਨਹੀਂ ਤੈਂ, ਜਦ ਤੈਨੂੰ ਕਹਿੰਦਾ ਵੀ ਰੱਖ ਲੈ ਤਿੰਨ ਸੌ ਦੇ ਪੈਸੇ ਦੇ ਦੇ। ਲਓ ਜੀ ਪੰਜ ਸੌ ਦੀ ਐਵਰੇਜ ਵਹਿੰਦੀ ਹੈ ਇਹਦੀ ਹਾਲ ਦੀ ਘੜੀ ਗੱਲ। ਬਾਕੀ ਇਹ ਸਿੱਧਾ ਨਹੀਂ ਵੱਢ ਹੋਇਆ ਵਾ, ਜੇ ਸਿੱਧਾ ਵੱਢ ਹੋ ਗਿਆ ਫਿਰ ਦੇਖਾਂਗੇ ਕਿੰਨੇ ਦੀ ਬਹਿੰਦੀ ਆ। ਊਂ ਬਿਣਿਆ ਮੀਗਾ ਟੇਢਾ।
उतरा ना जल्दी जल्दी।
ਇੱਕੀ ਵਿਸਵੇ ਬਣਦੇ ਆ, ਇੱਕੀ ਵਿਸਵੇ ਵਿੱਚੋਂ ਇੱਕ ਸੌ ਦਸ ਪੰਦਰਾਂ ਦਾ ਅੰਦਾਜ਼ਾ ਲਾਇਆ। ਬਾਕੀ ਦੇਖਦੇ ਆ ਹੁਣ ਬਾਹਰ ਜਾ ਕੇ ਟੋਟਲ ਬਈ ਬਾਅਦ ਚ ਕਿੰਨਾ ਕੁ ਹੁੰਦਾ ਸਾਰਾ ਵੱਡੇ ਤੇ। ਲਓ ਜੀ ਕੱਢਣ ਲੱਗੇ ਹਿੱਲ ਗਿਆ ਹੈ। ਮੈਂ ਕਿਹਾ ਨਾਲੇ ਵੀ ਉਹ ਨਾ ਕਰੋ, ਮੰਨਦੇ ਨਹੀਂ, ਪਰ ਬਾਹਰ ਲੱਦ ਲਓ ਦਸ ਵੀਹ ਭਰੀਆਂ। ਉਹੀ ਕਹਿੰਦਾ ਕਹਿੰਦਾ ਸਰਦਾਰ ਜੀ ਟੋਚਨ ਪਾਨਾ ਹੈ।
ਹਾਂ, ਟੋਜਨ ਮਾਨੇ ਦਾ ਸ਼ੌਂਕ ਹੈ ਕਹਿੰਦਾ।
ਉਹ ਕੰਮ ਹੈ।
हाँ बहुत जान है अपने ट्रैक्टर में।
ਹਾਂ ਜਾਨ ਆ ਮੋਟੂ, ਤੇਰੇ ਜਿੰਨੀ ਜਾਨ ਨਹੀਂ ਹੈਗੀ। ਪਰ ਇੱਕ ਚੀਜ਼ ਦੇਖ ਲਈ, ਜਿਹੜਾ ਪਚਾਨਵੇਂ ਵੀ ਹੈ ਨਾ ਤੇਰਾ, ਇਹ ਇਹਨਾਂ ਅਠੱਤੀ ਦਾ ਮੁਕਾਬਲਾ ਨਹੀਂ ਕਰ ਹੋਣਾ।
ਨਹੀਂ ਕਰਦਾ ਵਜਨ ਚ ਤਾਂ ਕਿਸੇ ਵਜਨ ਚ ਨਹੀਂ ਕਰਦਾ ਯਾਰ, ਅਠੱਤੀ ਠੁੱਤੀ ਦਾ ਮੁਕਾਬਲਾ ਕੋਈ ਵੀ।
ਅਠੱਤੀ ਦੇ ਬਰਾਬਰ ਕੋਈ ਨਹੀਂ ਖੜਦਾ
ਆਹ ਦੇਖ ਲੈ ਮੇਰੇ ਕਿੰਨੀ ਕੁ ਜਗ੍ਹਾ ਘਾੜੀ ਹੋਈ ਵੀ ਉਦਣ।
ਨਿਕਲਣੇ ਖਾਤਰ ਨਾ। ਅਠੱਤੀ ਸਭ ਤੋਂ ਜ਼ਿਆਦਾ ਫੁੱਟਣੇ ਨੂੰ ਬੇਸ਼ੱਕ ਕਹੀ ਜਾ ਜਿੱਕਣਾ ਵੀ ਚਲੋ ਅਠੱਤੀ ਦੀ ਫਟਾਈ ਤਾਂ ਬਹੁਤ ਆ, ਤਿੰਨ ਸਾਲ ਐਨ ਹੋਈ ਜਾਂਦਾ, ਪਰ ਰਿਕਵਰੀ ਨੂੰ ਰੋਂਦੇ ਇੱਕ ਬਿਮਾਰੀ ਨੇ ਢਾ ਲਿਆ ਹੁਣ,
ਹਾਂ। ਹੂੰ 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 ਬਿਮਾਰੀ ਨੇ ਤਾਂ ਜਮਾਂ ਹੀ ਖਤਮ ਕਰਤਾ,
ਬਿਮਾਰੀ ਨੇ ਥੱਲੇ ਲਾਤਾ ਜ਼ਿਆਦਾ, ਨਹੀਂ ਕੋਈ ਚੱਕਰ ਨਹੀਂ ਤਾਂ ਹੈਗਾ।
ਦੋ ਸਾਲ ਚ ਖਤਮ ਹੋ ਗਿਆ ਦੇਖ।
ਦੋ ਚ ਐ ਤਾਂ ਅਠਾਰਾਂ ਨੂੰ ਵੀ ਐਤਕੀ ਵਾਹੋਂ ਕਰ ਗਿਆ ਸਾਦੇ ਆ।
ਆਹੋ
ਇੱਧਰ ਦੱਸ ਕੇ ਭਰੀਆਂ ਫੇਰ ਅੱਗੇ ਕਰਨਾ ਪਊਗਾ ਹੁਣ। ਇਹਨਾਂ ਦਾ ਵੀ ਕੋਈ ਪਤਾ ਨਹੀਂ ਕਿ ਇੱਧਰ ਵੀ ਵੱਢ ਲਿਆ,
ਉਹੀ ਤਾਂ ਮੈਂ ਕਿਹਾ ਉੱਥੇ ਕਿਹਾ ਮੈਂ ਸਾਈਕਲ ਵਾਲੀ ਜਗ੍ਹਾ ਲਾਓ ਯਾਰ।
ਕਦੇ ਉੱਧਰ ਵੱਢ ਲਿਆ, ਕਦੇ ਕਿੱਧਰੇ। ਚੱਲ
होगा मालिक मुड़ के आएगा।
ਇਹ ਤਾਂ ਮੁੜ ਕੇ ਆਉਣਾ ਤੇਰਾ। ਹਾਂ
देख लो कितना पावर है बंदा में।
ਲੱਦਿਆ ਵਾ ਬਹੁਤ ਆ।
ਹਾਂ, ਕਿਆ ਕਹਿੰਦੇ ਆ?
ਹੈਂ ਮੁੜ ਕੇ ਆਉਂਗਾ ਜਿੱਥੇ ਤੱਕ ਮੇਰਾ ਅੰਦਾਜ਼ਾ।
ਦੇਖੋ
सरदार का गन्ना बहुत टॉप का है।
ਲਦਾਨ ਵੀ ਬਹੁਤ ਆ।
ਫਿਰ ਭਰੀ ਤਾਂ ਕੁਛ ਵੀ ਨਹੀਂ, ਫਿਰ ਭਰੀਆਂ ਮੈਂ ਇਹਨੂੰ ਹਲੇ ਤਿੰਨ ਸੌ ਕਹਿ ਤਾਂ ਵੀ ਭਰੀ ਤਿੰਨ ਸੌ ਪਾਓ।
ਤਿੰਨ ਸੌ ਕਿੱਥੇ ਪੈਣੀ? ਤਿੰਨ ਸੌ ਤਾਂ ਕੱਲ ਮੇਰੇ ਦੂਈ ਦੇ ਨਹੀਂ ਪਈ ਉਹਦੀ, ਛੋਟੇ ਛੋਟੇ ਜੇ ਦੀ, ਉਹਦੇ ਗੱਲ ਵੀ ਹੋ ਗਿਆ। ਤਿੰਨ ਸੌ ਉੱਨੀ ਭਰੀ ਤੀ, ਇੱਕ ਸੌ ਤੇਰਾਂ ਹੋ ਗਿਆ ਉਹਦੇ ਗੱਲ। ਤੇ
ਉਦਣ ਮੇਰੀ ਤਿੰਨ ਸੌ ਵੀਹ ਤੀ ਜਿੱਦਣ ਉਦਣ ਇੱਕ ਸੌ ਇੱਕੀ ਹੋ ਗਿਆ ਸਮਝ, ਵੀਹ ਉੱਨੀ।
ਫੇਰ ਓਹੋ ਫੇਰ ਤਿੰਨ ਸੌ ਵੀਹ ਦਾ ਇੱਕ ਸੌ ਉੱਨੀ, ਮੇਰੇ ਤਿੰਨ ਸੌ ਉੱਨੀ ਤੀ, ਮੇਰੇ ਇੱਕ ਸੌ ਸਤਾਰਾਂ ਹੋ ਗਿਆ।
ਹਾਂ, ਤਿੰਨ ਸੌ ਵੀਹ ਦਾ ਉੱਨੀ। ਹਾਂ,
आगे बल्ब बाल दीजिए।
ਚੱਲ ਹਾਂ ਹਾਂ ਇਸੀ ਮੇ ਤੇ ਬਲੀ ਲਾਈਟ
इसी में पाइए।
ਕਿਹੜੀ ਬਲਦੀ ਪਿਛਲੀ
हाँ गिरा
ਸਾਰੀਆਂ ਬਲ ਪੈਣੀਆਂ, ਜਿਹੜੀਆਂ ਮਰਜ਼ੀ ਬਾਲ ਲਾ। ਮੈਨੂੰ ਅਲਾਲ ਲੱਗੂਗੀ, ਅਲਾਲ ਹੋਊਗੀ ਟਰਾਲੀ ਤੁਹਾਡੀ।
ਉਹ ਆ ਸਾਈਡਾਂ ਵਾਲਾ ਚੱਕਿਓ ਯਾਰ।
आई गियर वाला बीरा।
ਹੂੰ
ਉਹ ਆ ਸਾਈਡ ਕੁਆੜੀ ਆ ਸਟੋ ਉੱਪਰ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਗੇੜ ਵਾਲੇ ਮੇਰੇ ਜਿੰਨੀ ਲਾਤੇ।
ਭੈਣ ਜੋ ਅੱਠ ਹੀ ਲੱਗ ਗਏ,
ਹੋਰ ਕਿਆ।
ਭਰੀਆਂ ਸਾਲੀਆਂ ਤੀਹ ਘੱਟ ਆ।
ਹਾਂ ਸੱਤ ਆ, ਚੱਲ ਇੱਕ ਦਾਬ ਦੋ ਲਾਤੀ ਹੋਣੀ।
ਇੱਥੇ ਮੂਹਰੇ ਸਿੱਟੀਆਂ ਨੇ ਪੰਜ ਸੱਤ।
ਹੂੰ ਚਲੋ ਚਲੋ ਠੀਕ ਆ ਜੀ, ਫਿਰ ਚੱਲਦੇ ਆ ਹੁਣ ਘਰ ਨੂੰ। ਲੱਦ ਹੋਊਗੀ ਜਾ ਕੇ ਖੜਾਈਏ ਉਧਰ, ਦੂਈ ਵੀ ਲੱਦ ਹੋਊਗੀ ਹੋਣੀ ਹਰਸ਼ਵੀਰ ਵਾਲੀ, ਇੱਕ ਰਹਿ ਗਈ ਹੁਣ, ਉਹ ਕੱਲ੍ਹ ਨੂੰ ਲੱਦ ਹੋਊਗੀ। ਪਰ ਜਿਹੜੇ ਹਿਸਾਬ ਨਾਲ ਹਵਾ ਚੱਲਦੀ ਹੈ ਨਾ, ਕੋਰਾ ਬਹੁਤ ਪੈਣਾ
ਹਾਂ, ਕੱਲ ਨੂੰ। ਹਾਂ, ਅੱਜ ਸਵੇਰੋਂ ਵੀ ਹੈਗਾ ਵਾ ਯਾਰ, ਸਵੇਰੇ ਵੀ ਸਵੇਰੇ ਹੱਥ।
ਹੈ। ਕੱਲ੍ਹ ਨੂੰ ਕੋਰਾ ਬਹੁਤ ਹੋਊਗਾ ਕੱਲ੍ਹ ਨੂੰ। ਆਹ ਰਸਾ ਇੱਧਰ ਨੂੰ ਪਾ ਥੱਲੇ ਨੂੰ, ਇਹਨੂੰ ਕਹਿੰਦਾ ਮੈਂ ਇਹਨੂੰ
किधर
बिना उतरिए,
ਓਏ ਸਾਈਡ ਤੋਂ ਕਰ।
ਸਾਈਡ ਪਰ ਗੱਬੇ ਨੂੰ ਪਾ ਲਾ ਸਿੱਧਾ ਹੀ। ਓਏ ਸਿੱਧਾ ਹੀ ਪਾ ਲਾ, ਸਿੱਧਾ ਹੀ।
ਅੱਛਾ, ਉਹਨੂੰ ਕਹਿੰਦਾ, ਮੈਂ ਇਹਨੂੰ ਕਹੀ ਜਾਣਾ ਸਾਈਡ ਤੇ।
ਹਾਂ ਹਾਂ ਇੱਥੇ ਨੂੰ ਸਿੱਧਾ ਪਾ ਲਾ ਬਸ।
सीधे सीधे सीधे।
ਹਾਂ
सीधा लाइए ना, चुतरा मामा है।
हाँ ऐसे सीधा सीधा जाइए ना नीचे पानी।
ਹਾਂ ਬਸ ਐਸੇ ਹੀ ਲਿਆ। ਕੋਰਾ ਦੇਖੀ ਸਵੇਰੇ ਪੂਰਾ, ਕਿਉਂਕਿ ਹਵਾ ਹੀ ਬਹੁਤ ਤੇਜ਼ ਚੱਲਦੀ ਆ।
ਹੂੰ, ਪੂਰਾ ਹੋਊਗਾ। ਹਾਂ,
ਆ ਦੇਖ।
कल भी ऐसा ही था, नहीं हुआ,
ਹਾਂ
ਨਹੀਂ ਸਵੇਰੇ ਕੋਰਾ ਹੈ ਨਹੀਂ ਤਾਂ ਸਵੇਰੇ ਹੱਥ ਤਾਂ ਬਹੁਤ ਠਰ ਪਏ ਪਏ।
नहीं था।
ਮੈਂ ਚਾਹ ਦੇਣ ਆਇਆ ਤੁਹਾਨੂੰ।
ठंड लगता था, पूरा नहीं गिरा था।
ਹੂੰ ਸੁੱਕੀ ਠੰਡ ਤੀ। ਮੋਟੂ ਛਾਲ ਮਾਰੂੰਗਾ ਉੱਪਰ ਤੇ ਹੁਣ,
हाँ मार सकते हैं।
ਕਣਕ ਚ ਮਾਰ। ਨਹੀਂ ਉੱਪਰ ਤਾਰਾਂ ਹੈਗੀਆਂ ਦੇਖ ਲੈ, ਗਿਆਰਾਂ ਹਜ਼ਾਰ ਗਿਆਰਾਂ।
ਸਿੱਧਾ ਜੱਸੇ ਦੀ ਮੋਟਰ 'ਤੇ ਜਾਣੀ ਹੈ,
सीधा बिहार।
ਅੱਗੇ ਜਾ ਕੇ ਚਾਰ ਸੌ ਚਾਲੀ ਵਾਲੀਆਂ ਪਊ ਜੀ ਤਾਂ ਗਿਆ।
ਆ ਆਪਣੇ ਖੇਤ 'ਚ ਜਾਣੀ ਸਿੱਧੀ, ਇਹ ਲਾਈਨ ਉੱਥੇ ਹੀ ਜਾਂਦੀ ਆ, ਇਹਦੇ ਭਰੇ ਲਾ ਸਿੱਧਾ।
ਹੋਰ
ਚਲੋ ਠੀਕ ਆ ਜੀ, ਫਿਰ ਚੱਲੀਏ ਹੁਣ ਘਰ ਨੂੰ, ਮਿਲਦੇ ਆ ਕੱਲ ਨੂੰ। ਸਤਿ ਸ੍ਰੀ ਅਕਾਲ ਜੀ। ਲਓ ਜੀ, ਰਾਤ ਨੂੰ ਸ਼ਰਤ ਲੱਗ ਗਈ ਹੁਣ, ਕਹਿੰਦਾ ਜੋਕ ਕੇ ਲਿਆਉਣਾ ਗੰਨਾ ਕਿੰਨਾ ਏ।
ਗੰਨਾ ਸੌ ਕੁਆਂਟਲ ਦੇ ਉੱਪਰ ਆ।
ਭਈਏ ਕਹਿੰਦੇ ਇੱਕ ਸੌ ਅੱਠ ਆ।
ਹਾਂ, ਮੈਂ ਇਹਨਾਂ ਨੂੰ ਕਹਿੰਦਾ ਮੈਂ ਨੱਬੇ ਕੁਆਂਟਲ ਗੰਨਾ ਮਸਾਂ ਹੋਣਾ ਇਹ। ਕਹਿੰਦੇ ਜੇ ਨੱਬੇ ਹੋਇਆ ਅਸੀਂ ਸਵੇਰੇ ਲੱਦੂਗੇ।
ਬਾਕੀ ਹੁਣ ਕੰਡਾ ਬਾ ਠੀਕ ਆ, ਹੁਣ ਚੱਲ ਪਏ ਜੀ ਕੰਡੇ ਨੂੰ ਦੇਖਦੇ ਆ। ਖਾਲੀ ਟਰੈਕਟਰ ਟਰਾਲਾ ਅਠਵੰਜਾ ਕੁਆਂਟਲ ਦਾ।
ਹਾਂ,
ਅਠਵੰਜਾ ਦਾ ਨਾ,
ਅਠਵੰਜਾ ਅਠਵੰਜਾ।
ਯਾਨੀ ਕਿ ਇੱਕ ਸੌ ਅਠਾਹਠ ਕੁਆਂਟਲ ਚਾਹੀਦਾ।
ਹਾਂ, ਇੱਕ ਸੌ ਅਠਾਹਠ ਤੇ ਵੀ ਉੱਪਰ ਚਾਹੀਦਾ, ਫੱਟਾ ਵੀ ਉੱਪਰ।
ਆਓ ਇੱਕ ਸੌ ਸੱਤਰ ਲਾ ਲਾ। ਚੱਲ ਚੱਲ ਦੇਖਦੇ ਆ ਜੀ ਕਿੰਨਾ ਹੁੰਦਾ ਹੁਣ। ਚੱਲ ਫੇਰ ਰਾਤ ਨੂੰ ਕੰਡਾ ਕਰਾਉਣ। ਇਹਨੂੰ ਕਹਿ ਬੈਠੇ ਆ ਮੈਂ, ਇਹਨੇ ਪੰਗਾ ਲੈ ਲਿਆ।
ਚੜਾਈ ਨੂੰ ਖੜਾ ਟਰੈਕਟਰ ਦੱਸਦਾ, ਮੈਨੂੰ ਲੱਗਦਾ ਹੋ ਜਾਣਾ ਖਬਰੇ ਪਤਾ ਹੀ ਜਾਣਾ ਇੱਕ ਸੌ ਦਸ ਤੇ ਕੁਝ ਨਹੀਂ ਪਤਾ। ਉਹਦਾ ਹੁਣ ਗੰਨੇ ਨੇ ਦੱਸਣਾ।
ਚੱਲ ਉਹ ਤਾਂ ਗੰਨੇ ਨੇ ਦੱਸਣਾ
ਉਹ ਕਹਿੰਦੇ ਬੱਤੀ ਕੁਆਂਟਲ ਗੰਨਾ ਅਸੀਂ ਉੱਥੇ ਤੇ ਪਾਇਆ ਚੌਂਹਠ ਭਰੀਆਂ ਚ।
ਹੈ।
ਬੱਤੀ ਕੁਆਂਟਲ ਗੰਨਾ ਹੋਊਗਾ ਜਿਹੜਾ ਕਹਿੰਦਾ ਅਸੀਂ ਚੌਂਹਠ ਭਰੀਆਂ ਚ ਲੱਦਿਆ ਉਹ।
ਅੱਛਾ
ਹਾਂ, ਤੀਹ ਦੇ ਉੱਪਰ ਆ ਕਹਿੰਦੇ।
ਚੱਲ ਦੇਖਦੇ ਆ,
ਅੱਸੀ ਕੁਆਂਟਲ ਉੱਥੇ ਲਾਇਆ ਫਿਰ ਮੈਂ।
ਚੱਲ ਦੇਖਦੇ ਆ।
ਦੋ ਸੌ ਦਸ ਭਰੀ ਉੱਥੇ ਦੀ, ਚੌਂਹਠ ਭਰੀਆਂ ਉਰੇ ਤੇ ਪਾਈਆਂ। ਕਿੰਨਾ ਹੋ ਗਿਆ? ਦੋ ਸੌ ਦੋ ਸੌ ਚੁਹੱਤਰ ਭਰੀ ਆ।
ਦੱਸ ਦੇਣਾ ਪੰਜ ਮਿੰਟ, ਕੰਡੇ ਨੇ ਦੱਸ ਦੇਣਾ ਪੰਜ ਮਿੰਟ ਤੱਕ।
ਆਹੋ,
ਚੱਲ
ਇਹ ਵਾਲਾ ਆਈ ਤਾਂ ਆਰਾਮ ਆ ਗਿਆ
ਹਾਂ ਆ ਗਿਆ। ਖੋਲ ਲਾ ਬਾਈ ਕੁੰਡਾ।
ਹੈਗਾ ਇਹ
ਹੈਗਾ ਹੈਗਾ ਬਾਈ, ਬਾਹਰ ਤੇ ਲੱਗਿਆ ਵਾ ਤੇਰਾ ਇਹਦਾ।
ਤਾਂ ਹੀ ਲਾਇਆ ਹੁਣ।
ਮੈਂ ਕਹਿੰਦਾ ਦੇਖੀ ਤਾਂ ਬਾਈ ਕਿੰਨਾ ਹੋਇਆ,
ਦੇਖੀ ਤਾਂ ਯਾਰ, ਇਹਨਾਂ ਨੇ ਵੀ ਮੁਫਤ ਰੱਖਿਆ ਵਾ
ਸੌ ਹੋ ਗਿਆ, ਸਤਾਨਵੇਂ ਅਠਾਨਵੇਂ ਕੁਇੰਟਲ ਹੋ ਗਿਆ।
ਹੈ। ਹੋਰ ਪਾਉਣੀਆਂ ਫਿਰ ਨਾ ਤੇ ਕੱਲ ਪੱਚੀ ਤੀਹ ਭਰੀਆਂ।
ਬਾ ਪਰਚੀ ਲੈ ਲਈ, ਇੱਕਣੇ ਪੈਸੇ ਪਵਾ ਲਾ ਜਿਹੜੇ ਪਾਉਣੇ ਆ,
ਪੈਸੇ ਦੱਸ ਕਿੰਨੇ ਪਾਵਾਂ
ਆਪਾਂ ਤੋਂ ਜੋਕਣਾ।
ਹੈ? ਇੱਥੇ ਪਾ ਦਵਾਂ ਕਹਿੰਦਾ ਵਾ।
ਇਹਦੇ ਨਹੀਂ ਪਤਾ ਮੈਨੂੰ ਪਤਾ
ਹੋ ਗਿਆ ਭਾਈ ਪੂਰਾ,
ਸੌ ਹੋ ਗਿਆ ਜੀ ਪੂਰਾ, ਸੌ ਵੀ ਨਹੀਂ ਕੱਟ ਕਟਾ ਕੇ ਸਤਾਨਵੇਂ ਅਠਾਨਵੇਂ ਹੋ ਜਾਣਾ, ਅਠਾਨਵੇਂ।
ਲੱਗਦਾ ਤਾਂ ਨਹੀਂ ਵੀ ਹੁਣ।
ਚੱਲ ਠੀਕ ਆ।
ਚੱਲ ਆਪਣਾ ਛੱਕ ਨਿਕਲਿਆ, ਇੱਕ ਭਰੀਆਂ ਹੋਰ ਪਵਾ ਦਿੰਦੇ ਆ,
ਹੈਂ ਉਹ ਸ਼ੱਕ ਨਿਕਲਿਆ ਆਪਣਾ, ਕੱਲ ਨੂੰ ਪਵਾ ਲਈ ਹੁਣ, ਜਿੰਨੀਆਂ ਜਿੰਨੀਆਂ ਮਰਜ਼ੀ ਪਵਾ ਲਈ ਹੁਣ।
ਤੀਹ ਭਰੀਆਂ। ਤੇ ਮੰਨ ਕੇ ਚੱਲ ਤੂੰ ਆਪਣਾ ਸੌ ਸੱਤਰ ਕੁਆਂਟਲ ਉੱਥੇ ਤੇ ਹੋਇਆ, ਤੀਹ ਕੁਆਂਟਲ ਪੱਚੀ ਕਿਹਨਾਂ ਨੇ ਉਰੇ ਤੇ ਲੱਦਿਆ, ਪਚੱਤਰ ਉੱਥੇ ਤੇ ਹੋ ਗਿਆ।
ਚੱਲ ਜਿੰਨਾ ਹੋ ਗਿਆ ਚੱਲ।
ਉਹ ਗੱਲ ਆ ਇੱਕ
ਅਸੀਂ ਤਾਂ ਇੱਕ ਸੌ ਪੰਜ ਵਾਲੇ ਦੋ ਬੰਦੇ, ਮੈਂ ਯਾਰ ਆਹ ਬੰਦਾ ਇਹ ਇਹ ਸੌ ਵਾਲੇ ਸੌ।
ਕੌਣ ਇੱਕ ਸੌ ਪੰਜ ਵਾਲੇ? ਬਾਕੀ ਦੋ ਤੂੰ ਬਾਈ, ਉਹ ਦੋ ਹੀ ਜਿੱਤ ਗਏ।
ਕੌਣ ਜਿੱਤ ਗਿਆ?
ਅਸੀਂ ਅਸੀਂ ਸਣੇ ਫੱਟੇ ਲਾਇਆ ਤਾ ਬਾਈ।
ਸੌ ਹੈ ਇਹ ਪਵਾ ਕੱਲ ਨੂੰ ਕੱਲ ਨੂੰ ਤੇ ਤੀਹ ਭਰੀਆਂ ਹੋਰ ਪਵਾ ਦੇਣਾ।
ਹੋਰ ਕਿਆ। ਹਾਂ,
ਸੌ
ਸਾਲੇ ਇੱਕ ਇੱਕ ਗੇੜ ਲੱਗਣਾ ਲਦਾਨ ਕੁਝ ਵੀ ਨਹੀਂ ਹੈਗੇ।
ਉਹੀ ਲਦਾਨ ਦਾ ਹੀ ਫਰਕ ਆ ਦਿਖਦਾ।
ਚਾਹੀਦਾ ਹੁਣੀ ਸਾਲਾ ਜਾਣਾ ਹੀ ਤਾਂ ਚੱਲਿਆ ਮੈਂ ਆ ਜਾ ਖਲਾ ਮੜਾ ਜਿਹਾ ਟਰਾਲਾ।
ਚੱਲ
ਚੱਲ ਸਣੇ ਫੱਟਾ
ਹਾਂ,
ਇਹ ਹੋ ਗਿਆ ਇੱਕ ਸੌ ਸਤਵੰਜਾ ਕੁਇੰਟਲ।
ਕਿੰਨਾ ਆਉਂਦਾ ਟਰੈਕਟਰ ਖਾਲੀ?
ਇਹ ਕਹਿੰਦਾ ਅਠਵੰਜਾ ਕੁਇੰਟਲ ਦਾ ਹੁੰਦਾ।
ਫਿਰ ਸੌ ਹੀ ਹੋਇਆ, ਫੇਰ ਤਾਂ ਅਠਾਨਵੇਂ ਰਹਿ ਗਿਆ ਯਾਰ।
ਉਹਦੀ ਤੇ ਦਸ ਕੁਆਂਟਲ ਘਟ ਗਿਆ।
ਨਹੀਂ
ਆ ਕੁਇੰਟਲ ਦਾ ਫੱਟਾ, ਕੁਇੰਟਲ ਕਾਰਡ ਵੀ ਘੱਟ ਹੋਣੀ ਆ।
ਉਹੀ ਅਠਾਨਵੇਂ ਕੇ ਰਹਿ ਗਿਆ ਫਿਰ।
ਸਤਾਨਵੇਂ ਅਠਾਨਵੇਂ ਰਹਿ ਗਿਆ,
ਹਾਂ, ਫਿਰ ਤਾਂ ਆਰਾਮ ਆਰਾਮ ਨਾਲ ਬਈ ਇਹ ਵਾਲੇ ਆਰਾਮੀ ਐ ਉਹ ਕਰਦੇ ਆ।
ਤੀਹ ਭਰੀਆਂ ਹੋਰ ਆ। ਓਏ ਥੋੜੀ
ਉਦਣ ਵੀ ਦਸ ਭਰੀਆਂ ਛੱਡਤੀਆਂ ਆਪਣੀਆਂ ਵੀ ਘਟ ਜਾਣਾ, ਤੈਨੂੰ ਦੱਸਤਾ ਮੈਂ,
ਤੁਹਾਡਾ। ਚੱਲ ਦੇਖਦੇ ਆ।
ਤੈਨੂੰ ਦੱਸਤਾ ਮੈਂ।
ਚੱਲ
ਉਧਰ ਸੱਤ ਕੁਇੰਟਲ, ਮੈਂ ਉਹ ਕੰਡੇ ਕੇ ਨਹੀਂ ਦੇਖਾਂ ਸੱਤ ਕੁਇੰਟਲ ਮਾਂ ਬੜਾ ਵਜਨ।
ਵੀ ਇੰਨਾ ਘਟ ਗਿਆ ਹੈ,
ਮੈਂ ਕਿਹਾ ਕਿਸ ਟਰੈਕਟਰ 'ਚ ਕੋਈ ਚੱਕਰ ਆ, ਕਿਆ ਚੱਕਰ ਆ
ਵੀ ਇੰਨਾ ਘਟ ਗਿਆ, ਥੋੜਾ ਬਹੁਤਾ ਨਹੀਂ।
ਟਾਇਰ ਨਹੀਂ ਦੇਖੇ ਥੱਲੇ ਵੀ ਬਾਹਰ ਤਾਂ ਨਿਕਲੇ ਪਏ ਕੰਡੇ ਤੇ।
ਹਵਾ ਵੀ ਘੱਟ,
ਹਾਂ।
ਹਵਾ ਵੀ ਘੱਟ ਦੀ ਕੁਛ ਟਾਇਰ 'ਚ,
ਚੱਲ ਕਿਹੜੇ ਚ?
ਟਰੈਕਟਰ ਦੇ 'ਚ।
ਅੱਛਾ ਅੱਛਾ।